ਭਾਈ ਮਨੀ ਸਿੰਘ ਨੇ ਦੂਰ ਨੇੜੇ ਦੀਆਂ ਸੰਗਤਾਂ ਨੂੰ ਚਿੱਠੀਆਂ ਲਿਖੀਆਂ ਅੰਮ੍ਰਿਤਸਰ ਸਾਹਿਬ ਆਉਣ ਵਾਸਤੇ। ਉੱਧਰ ਉੱਥੇ ਵਸਣ ਵਾਲੇ ਸੰਤਾਂ ਤੇ ਹੋਰ ਸ਼ਰਧਾਲੂਆਂ ਨੇ ਸਰੋਵਰ ਵਿੱਚੋਂ ਮਿੱਟੀ ਕੱਢ ਕੇ ਉੱਥੇ ਪਾਣੀ ਭਰਨਾ ਸ਼ੁਰੂ ਕਰਤਾ। ਮੇਲੇ ਦੀ ਤਿਆਰੀ ਬੜੇ ਉਤਸ਼ਾਹ ਨਾਲ ਹੋਣ ਲੱਗੀ। ਹੁਣ ਇੱਥੇ ਕੀ ਹੋਇਆ ਵੀ ਲਾਹੌਰ ਦੇ ਜੋ ਹਾਕਮ ਸੀ, ਉਹਨਾਂ ਹਾਕਮਾਂ ਦੀ ਨੀਅਤ ਉੱਥੇ ਬਦਲ ਗਈ। ਲਾਹੌਰ ਦੇ ਹਾਕਮਾਂ ਦੀ ਨੀਅਤ ਬਦਲ ਜਾਣ ਕਰਕੇ ਉਹਨਾਂ ਦੀ ਇਹ ਬੁਰੀ ਸੋਚ ਸੀ ਕਿ ਮੇਲੇ ਉੱਤੇ ਸਾਰੇ ਸਿੱਖ ਬਹੁਤ ਵੱਡੀ ਤਾਦਾਦ 'ਚ ਇਕੱਠੇ ਹੋ ਰਹੇ ਨੇ, ਕਿਉਂ ਨਾ ਉਹਨਾਂ ਸਾਰਿਆਂ ਨੂੰ ਇੱਥੋਂ ਫੜ ਕੇ ਦਿੱਲੀ ਭੇਜ ਦਿੱਤਾ ਜਾਵੇ, ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਉਂਕਿ ਸਾਰੇ ਸਿੱਖ ਉੱਥੇ ਇਕੱਠੇ ਹੋ ਰਹੇ ਸੀ ਤੇ ਇੰਨੀ ਜ਼ਿਆਦਾ ਤਾਦਾਦ 'ਚ ਸਿੱਖ ਫੜਨੇ ਔਖੇ ਸੀ। ਤਾਂ ਉਹਨਾਂ ਨੇ ਸੋਚਿਆ ਵੀ ਸਿੱਖਾਂ ਨੂੰ ਇੰਨੀ ਤਾਦਾਦ 'ਚ ਜਦੋਂ ਇਕੱਠੇ ਹੋਣਗੇ ਤਾਂ ਫੜ ਕੇ ਕਿਉਂ ਨਾ ਦਿੱਲੀ ਲੈ ਜਾਇਆ ਜਾਵੇ। ਤੇ ਉਹਨਾਂ ਨੇ ਮੇਲੇ ਦੇ ਪ੍ਰਬੰਧ ਦਾ ਬਹਾਨਾ ਲਾ ਕੇ ਕਿੰਨੀ ਹੀ ਜ਼ਿਆਦਾ ਫੌਜ ਅੰਮ੍ਰਿਤਸਰ 'ਚ ਭੇਜਤੀ। ਤੇ ਇਹ ਗੱਲ ਭਾਈ ਮਨੀ ਸਿੰਘ ਜੀ ਨੂੰ ਥੋੜ੍ਹੀ ਖਟਕੀ ਵੀ ਐਨੇ ਜ਼ਿਆਦਾ ਪ੍ਰਬੰਧ ਦੀ ਲੋੜ ਹੀ ਕੀ ਸੀ, ਕਿ ਮੇਲਾ ਤਾਂ ਆਪਾਂ ਸ਼ਾਂਤੀਮਈ ਕਰਨਾ ਹੈ, ਮੇਲਾ ਆਪਾਂ ਆਪਣੇ ਵਾਸਤੇ ਕਰਨਾ, ਕਿ ਇੰਨੀ ਫੌਜ ਦੀ ਤਾਂ ਲੋੜ ਹੀ ਨਹੀਂ। ਇਸ ਕਰਕੇ ਫੌਜ ਦੀ ਇੰਨੀ ਗਿਣਤੀ ਦੇਖ ਕੇ, ਨਵੇਂ ਅਫਸਰਾਂ ਦੇ ਰੰਗ ਢੰਗ ਦੇਖ ਕੇ ਭਾਈ ਮਨੀ ਸਿੰਘ ਜੀ ਸਮਝ ਗਏ। ਉਹਨਾਂ ਸਭ ਜਥਿਆਂ ਤੇ ਇਲਾਕਿਆਂ ਵਿੱਚ ਵੇਰਵੇ ਲਿਖ ਕੇ ਮੋੜਵੀਆਂ ਚਿੱਠੀਆਂ ਲਿਖ ਭੇਜੀਆਂ ਕਿ ਸੰਗਤਾਂ ਇੱਥੇ ਨਾ ਆਉਣ। ਹੁਣ ਫੌਜ ਦੀ ਇੰਨੀ ਜ਼ਿਆਦਾ ਗਿਣਤੀ ਦੇਖ ਕੇ ਭਾਈ ਮਨੀ ਸਿੰਘ ਜੀ ਸਮਝ ਗਏ ਸੀ, ਤਾਂ ਭਾਈ ਮਨੀ ਸਿੰਘ ਜੀ ਨੇ ਸਾਰੀਆਂ ਸੰਗਤਾਂ ਨੂੰ ਉਸੇ ਟਾਈਮ ਮੋੜਵੀਆਂ ਚਿੱਠੀਆਂ ਭੇਜੀਆਂ ਕਿ ਸੰਗਤਾਂ ਇੱਥੇ ਨਾ ਆਉਣ। ਸੰਗਤਾਂ ਉੱਥੇ ਕੋਈ ਨਾ ਆਈਆਂ ਤੇ ਮੇਲਾ ਉਸ ਟਾਈਮ ਹੋਇਆ ਹੀ ਨਹੀਂ ਉੱਥੇ। ਕੇਵਲ ਥੋੜ੍ਹੇ ਜਿਹੇ ਉਦਾਸੀ ਨਿਰਮਲੇ ਸੰਤ ਤੇ ਮੁਸਲਮਾਨ ਸੂਫੀ ਫਕੀਰ ਹੀ ਇਕੱਠੇ ਹੋਏ। ਇਸ ਤੋਂ ਬਾਅਦ ਦੀਪਮਾਲਾ ਦੇ ਦਿਨ ਗੁਜ਼ਰ ਗਏ। ਜਿਸ ਦੀਪਮਾਲਾ ਕਰਕੇ ਭਾਈ ਮਨੀ ਸਿੰਘ ਨੇ ਸਿੱਖ ਸੰਗਤਾਂ ਨੂੰ ਇਕੱਠਾ ਕਰਕੇ ਮੇਲਾ ਕਰਾਉਣਾ ਸੀ, ਉਹ ਦਿਨ ਜਦੋਂ ਗੁਜ਼ਰ ਗਏ ਤਾਂ ਹਕੂਮਤ ਨੇ, ਉਹਨਾਂ ਦੇ ਹਾਕਮਾਂ ਨੇ ਭਾਈ ਮਨੀ ਸਿੰਘ ਤੋਂ ਉਹੀ ਪੈਸਾ ਮੰਗਿਆ ਜਿਹੜੇ ਪੈਸੇ ਬਾਰੇ ਉਹਨਾਂ ਨੇ ਪਹਿਲਾਂ ਗੱਲ ਕੀਤੀ ਸੀ ਵੀ ਤੁਸੀਂ ਸਾਡੇ ਕੋਲ ਇੰਨਾ ਪੈਸਾ ਜਮ੍ਹਾਂ ਕਰਾਓ ਤਾਂ ਅਸੀਂ ਤੁਹਾਨੂੰ ਮੇਲਾ ਕਰਾਉਣ ਦੇਵਾਂਗੇ। ਤਾਂ ਇਸ ਉੱਤੇ ਭਾਈ ਮਨੀ ਸਿੰਘ ਨੇ ਉਹਨਾਂ ਹਾਕਮਾਂ ਨੂੰ ਬੜੀਆਂ ਖਰੀਆਂ ਖਰੀਆਂ ਸੁਣਾਈਆਂ ਕਿ ਤੁਸੀਂ ਪਹਿਲਾਂ ਤਾਂ ਬੇਲੋੜੀ ਫੌਜ ਭੇਜ ਕੇ ਉੱਥੇ ਮੇਲਾ ਹੋਣ ਹੀ ਨਹੀਂ ਦਿੱਤਾ, ਜਿਹੜਾ ਮੇਲਾ ਅਸੀਂ ਕਰਾਉਣਾ ਸੀ ਤੁਸੀਂ ਉੱਥੇ ਮੇਲਾ ਹੋਣ ਹੀ ਨਹੀਂ ਦਿੱਤਾ। ਉਸ ਤੋਂ ਬਾਅਦ ਜੋ ਚੜ੍ਹਾਵਾ ਸਾਨੂੰ ਉੱਥੇ ਚੜ੍ਹਨਾ ਸੀ ਉੱਥੋਂ ਹੀ ਤੁਹਾਡਾ ਅਸੀਂ ਪੈਸਾ ਦੇਣਾ ਸੀ, ਤਾਂ ਜਦੋਂ ਮੇਲਾ ਹੀ ਨਹੀਂ ਹੋਇਆ ਤਾਂ ਚੜ੍ਹਾਵਾ ਕਿੱਥੋਂ ਆਉਣਾ। ਅੰਤ ਲਾਹੌਰ ਸਰਕਾਰ ਨੇ, ਦੀਵਾਨ ਲਖਪਤ ਰਾਏ ਨੇ ਭਾਈ ਮਨੀ ਸਿੰਘ ਨੂੰ ਅੰਮ੍ਰਿਤਸਰ ਤੋਂ ਕੈਦ ਕਰਕੇ ਲਾਹੌਰ ਸੂਬੇਦਾਰ ਕੋਲ ਪੇਸ਼ ਕਰ ਦਿੱਤਾ। ਇਹ ਘਟਨਾ 1785 ਦੀ ਹੈ। ਤਾਂ ਭਾਈ ਮਨੀ ਸਿੰਘ ਜੀ ਨੂੰ ਸੂਬੇਦਾਰ ਖਾਨ ਬਹਾਦਰ ਕੋਲ ਪੇਸ਼ ਕੀਤਾ ਗਿਆ। ਭਾਈ ਮਨੀ ਸਿੰਘ ਜੀ ਨੇ ਠੇਕੇ ਦੀ ਰਕਮ ਤਾਰਨ ਤੋਂ ਅਸਮਰੱਥਾ ਪ੍ਰਗਟ ਕੀਤੀ ਵੀ ਮੇਰੇ ਕੋਲ ਇੰਨਾ ਪੈਸਾ ਨਹੀਂ ਹੈ, ਮੈਂ ਇੰਨੇ ਪੈਸੇ ਤੁਹਾਨੂੰ ਨਹੀਂ ਦੇ ਸਕਦਾ। ਤਾਂ ਮੇਲਾ ਲੱਗਣ ਦੀ, ਜੋ ਮੇਲਾ ਨਾ ਲੱਗ ਸਕਿਆ, ਉਹਦਾ ਵੀ ਉਹਨਾਂ ਨੇ ਸਰਕਾਰ ਤੇ ਦੋਸ਼ ਲਾਇਆ। ਤੇ ਉਸ ਤੋਂ ਬਾਅਦ ਜੋ ਮੁਗਲਾਂ ਦੀ ਪੁਰਾਣੀ ਆਦਤ ਰਹੀ ਹੈ, ਜੋ ਪਹਿਲਾਂ ਤੋਂ ਕਰਦੇ ਆਏ ਸੀਗੇ, ਉਹੀ ਕੰਮ ਉਹਨਾਂ ਨੇ ਕੀਤਾ। ਉਹਨਾਂ ਨੇ ਭਾਈ ਮਨੀ ਸਿੰਘ ਜੀ ਨੂੰ ਕਿਹਾ ਕਿ ਜਾਂ ਤਾਂ ਮੁਸਲਮਾਨ ਹੋਣਾ ਕਬੂਲ ਕਰ ਲਓ, ਨਹੀਂ ਤਾਂ ਕਤਲ ਕਰ ਦਿੱਤੇ ਜਾਓਗੇ। ਤਾਂ ਭਾਈ ਮਨੀ ਸਿੰਘ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਖਾਨ ਬਹਾਦਰ, ਤੂੰ ਮੈਨੂੰ ਇਹ ਗੱਲ ਤਾਂ ਪੁੱਛੇਂ ਜੇ ਸਿੱਖਾਂ ਨੇ ਪਹਿਲਾਂ ਕਦੇ ਤੁਹਾਡੇ ਦਬਦਬੇ ਥੱਲੇ ਆ ਕੇ ਤੁਹਾਡਾ ਧਰਮ ਕਬੂਲ ਕੀਤਾ ਹੋਵੇ। ਸਿੱਖਾਂ ਨੇ ਜਦ ਪਹਿਲਾਂ ਨਹੀਂ ਤੁਹਾਡਾ ਧਰਮ ਕਬੂਲ ਕੀਤਾ ਤਾਂ ਮੈਂ ਕਿਵੇਂ ਕਰ ਸਕਦਾ? ਤਾਂ ਉਹਨਾਂ ਨੇ ਕਿਹਾ ਕਿ ਸਿੱਖ ਧਰਮ ਤਿਆਗਣ ਨਾਲੋਂ ਜਾਨ ਦੇਣਾ ਚੰਗਾ ਸਮਝਦਾ ਹਾਂ, ਖਾਲਸਾ ਹਾਜ਼ਰ ਹੈ। ਕੋਲ ਬੈਠੇ ਕਾਜ਼ੀ ਤੋਂ ਪੁੱਛਿਆ ਗਿਆ ਤਾਂ ਉਸਨੇ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟਣ ਦਾ ਫਤਵਾ ਦਿੱਤਾ। ਜੋ ਆਪਾਂ ਅਰਦਾਸ 'ਚ ਸੁਣਦੇ ਹਾਂ, ਅਰਦਾਸ 'ਚ ਕਹਿੰਦੇ ਹਾਂ ਕਿ ਬੰਦ-ਬੰਦ ਸਿੰਘ ਸ਼ਹੀਦਾਂ ਦੇ ਕੱਟੇ ਗਏ, ਉਹ ਭਾਈ ਮਨੀ ਸਿੰਘ ਜੀ ਸੀ ਜਿਨ੍ਹਾਂ ਦੇ ਬੰਦ-ਬੰਦ ਇੱਥੇ ਕੱਟੇ ਗਏ ਸੀਗੇ। ਲਾਹੌਰ ਦੇ ਸਿੱਖਾਂ ਨੂੰ ਪਤਾ ਲੱਗਾ ਤਾਂ ਉਹਨਾਂ ਠੇਕਾ ਤਾਰਨ ਵਾਸਤੇ ਓਨੀ ਰਕਮ ਇਕੱਠੀ ਕੀਤੀ ਜਿੰਨੀ 7000 ਬਣਦੀ ਸੀ, ਓਨੀ ਰਕਮ ਉਹਨਾਂ ਨੇ ਇਕੱਠੀ ਕੀਤੀ। ਪਰ ਉਸ ਤੋਂ ਬਾਅਦ ਭਾਈ ਮਨੀ ਸਿੰਘ ਜੀ ਨੇ ਉਹਨਾਂ ਨੂੰ ਇਹ ਰਕਮ ਹਾਕਮਾਂ ਨੂੰ ਦੇਣ ਵਾਸਤੇ ਮਨ੍ਹਾ ਕਰਤਾ ਕਿ ਮੈਂ ਇਸ ਤਰ੍ਹਾਂ ਆਪਣੀ ਜਾਨ ਬਚਾ ਕੇ ਨਹੀਂ ਰਹਿਣਾ ਚਾਹੁੰਦਾ, ਕਿ ਜੇ ਮੈਨੂੰ ਇਹ ਸ਼ਹੀਦ ਕਰਨਾ ਚਾਹੁੰਦੇ ਨੇ, ਜੇ ਮੈਨੂੰ ਇਹ ਇਸ ਢੰਗ ਤੇ ਉਤਰ ਆਏ ਨੇ ਕਿ ਮੈਨੂੰ ਇੰਨੇ ਕੁ ਚੀਜ਼ ਦੇ ਬਦਲੇ ਇਹ ਸ਼ਹੀਦ ਕਰਨਾ ਚਾਹੁੰਦੇ ਨੇ, ਤਾਂ ਮੈਂ ਤਿਆਰ ਹਾਂ, ਖਾਲਸਾ ਤਿਆਰ ਹੈ। ਅੰਤ ਨਕਾਸ ਚੌਂਕ ਵਿੱਚ ਇਹ ਖੂਨੀ ਨਾਟਕ ਖੇਡਿਆ ਗਿਆ। ਜੱਲਾਦ ਤਲਵਾਰ ਦਾ ਵਾਰ ਭਾਈ ਮਨੀ ਸਿੰਘ ਜੀ ਦੇ ਗੁੱਟ ਤੇ ਕਰਨ ਲੱਗਾ ਤਾਂ ਭਾਈ ਮਨੀ ਸਿੰਘ ਜੀ ਨੇ ਉਹਨੂੰ ਉੱਥੇ ਹੀ ਰੋਕਤਾ। ਤਾਂ ਭਾਈ ਮਨੀ ਸਿੰਘ ਜੀ ਨੇ ਕਿਹਾ ਕਿ ਤੈਨੂੰ ਬੰਦ-ਬੰਦ ਕੱਟਣ ਦੀ ਆਗਿਆ ਹੈ ਤੇ ਤੈਨੂੰ ਹਾਕਮਾਂ ਵੱਲੋਂ ਵੀ ਇਹੀ ਕਿਹਾ ਗਿਆ, ਤੂੰ ਵੇਖਦਾ ਨਹੀਂ ਕਿ ਗੁੱਟ ਤੋਂ ਅੱਗੇ ਉਂਗਲਾਂ ਨੇ ਤੇ ਤਿੰਨ ਉਂਗਲਾਂ ਦੇ ਜੋੜ ਵੀ ਨੇ, ਸੋ ਤੂੰ ਹਰ ਇੱਕ ਜੋੜ ਨੂੰ ਵੱਖ-ਵੱਖ ਕਰਨਾ ਹੈ। ਇਹ ਇੱਕ ਅਨੋਖੀ ਸ਼ਹੀਦੀ ਸੀ। ਜੱਲਾਦ ਸਰੀਰ ਦਾ ਬੰਦ-ਬੰਦ ਕੱਟ ਰਿਹਾ ਸੀ ਤੇ ਧਰਮੀ ਸੰਤ ਸ਼ਾਂਤੀ ਨਾਲ ਸਮਾਧੀ ਲਾਈ ਬੈਠਾ ਸੀ। ਭਾਈ ਮਨੀ ਸਿੰਘ ਜੀ ਉਸ ਟਾਈਮ ਪਾਠ ਕਰ ਰਹੇ ਸੀ ਜਿਸ ਟਾਈਮ ਜੱਲਾਦ ਉਹਨਾਂ ਦੇ ਬੰਦ-ਬੰਦ ਕੱਟ ਰਿਹਾ ਸੀ। ਇਹ ਕਾਰਾ ਦੇਖ ਕੇ ਲਾਹੌਰ ਦਾ ਹਰ ਦਰਦੀ ਦਿਲ ਕੁਰਲਾ ਉੱਠਿਆ। ਆਖਰੀ ਵਾਰ ਧੌਣ ਉੱਤੇ ਹੋਇਆ ਤੇ ਸਿਰ ਧੜ ਤੋਂ ਵੱਖ ਕਰ ਦਿੱਤਾ ਗਿਆ। ਲਾਹੌਰੀ ਸਿੱਖਾਂ ਵੱਲੋਂ ਭਾਈ ਸਾਹਿਬ ਜੀ ਦੇ ਟੁਕੜੇ ਹੋ ਚੁੱਕੇ ਸਰੀਰ ਦਾ ਸੰਸਕਾਰ ਕਿਲ੍ਹੇ ਦੇ ਚੜ੍ਹਦੇ ਦਰਵਾਜ਼ੇ ਤੋਂ ਬਾਹਰ ਕੀਤਾ ਗਿਆ, ਜਿੱਥੇ ਅਜੇ ਤੱਕ ਸਮਾਧ ਬਣੀ ਹੋਈ ਹੈ ਤੇ ਇਹ ਘਟਨਾ 1795 ਦੀ ਹੈ। ਹੁਣ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਦਾ ਭੜਕਣਾ ਲਾਜ਼ਮੀ ਸੀ। ਸਿੱਖ ਪਹਿਲਾਂ ਤੋਂ ਹੀ ਜ਼ਿਆਦਾ ਭੜਕੇ ਹੋਏ ਸੀ, ਜੋ ਉਹਨਾਂ ਨਾਲ ਹਕੂਮਤ ਵਰਤਾਰਾ ਕਰ ਰਹੀ ਸੀ, ਜੋ ਉਹਨਾਂ ਨਾਲ ਬਦਲੇ ਬਿਨਾਂ ਗੱਲ ਤੋਂ ਲੈ ਰਹੀ ਸੀ ਕਿ ਸਿੱਖ ਜਿੱਥੇ ਵੀ ਮਿਲਣ ਉਹਨਾਂ ਨੂੰ ਲੱਭ-ਲੱਭ ਕੇ ਮਾਰਨਾ ਹੈ। ਤੇ ਭਾਈ ਮਨੀ ਸਿੰਘ ਜੀ ਨਾਲ ਹਕੂਮਤ ਪਹਿਲਾਂ ਠੀਕ ਪੇਸ਼ ਆਉਂਦੀ ਸੀ, ਕਿਉਂਕਿ ਉਹ ਹਿੰਦੂ, ਮੁਸਲਮਾਨ, ਸੰਤ, ਫਕੀਰਾਂ ਨਾਲ ਰਹਿੰਦੇ ਸੀ ਤੇ ਉਹ ਆਪ ਵੀ ਐਵੇਂ ਦੇ ਹੀ ਸੀ। ਇੱਕ ਬਾਣਾ ਐਵੇਂ ਦਾ ਰੱਖਦੇ ਸੀ, ਸੰਤਾਂ ਫਕੀਰਾਂ ਵਾਲਾ ਚਿੱਟੇ ਰੰਗ ਦਾ ਬਾਣਾ ਰੱਖਦੇ ਸੀ। ਪਰ ਹਕੂਮਤ ਨੇ ਜਦੋਂ ਭਾਈ ਮਨੀ ਸਿੰਘ ਜੀ ਨੂੰ ਵੀ ਸ਼ਹੀਦ ਕਰਤਾ ਤਾਂ ਸਿੱਖਾਂ ਦਾ ਭੜਕਣਾ ਲਾਜ਼ਮੀ ਸੀ। ਇਸ ਸ਼ਹੀਦੀ ਨੇ ਸਿੱਖਾਂ ਦੇ ਦਿਲਾਂ ਅੰਦਰ ਦੱਬੀ ਹੋਈ ਅੱਗ ਨੂੰ ਭੜਕਾ ਦਿੱਤਾ।